ਕਰਨ ਲੱਗਾ ਕੁਝ ਬੰਦਿਆਂ ਦੇ ਸਿਰ ਸਿਰ ਚੜ੍ਹ ਕੇ, ਜਿਹਦੇ ਵਿੱਚ ਇਹਨਾਂ ਮੈਨੂੰ ਇੰਨਾ ਕੁ ਜ਼ਿਆਦਾ ਜਲੀਲ ਕੀਤਾ। ਮੈਂ ਆਪਣੀ ਵੀਡੀਓ ਬਣਾਉਣਾ ਪੂਰੇ ਹੋਸ਼ੋ ਹਵਾਸ ਦੇ ਵਿੱਚ, ਆਹ ਫਰ ਸਰਪ੍ਰੈਲ ਦੀਆਂ ਗੋਲੀਆਂ ਅਤੇ ਆਹ ਮੈਂ ਹੱਥ 'ਤੇ ਕੱਢ ਕੇ ਵਿੱਚ ਫੜੀਆਂ ਹੋਈਆਂ। ਮੈਂ ਅੱਜ ਆਪਣੀ ਜੀਵਨ ਲੀਲਾ ਸਮਾਪਤ ਕਰਨ ਲੱਗਾ। ਇਹਨਾਂ ਦੇ ਬਣਦੀ, ਇਹਨਾਂ ਦੇ ਜਿੰਨਾ ਚਿਰ ਪਰਚਾ ਨਹੀਂ ਹੋ ਜਾਂਦਾ, ਉਹਨਾਂ ਚਿਰ ਇਹ ਬੰਦੇ, ਇਹਨਾਂ ਬੰਦਿਆਂ ਦੇ ਪਰਚਾ ਹੋਣਾ ਚਾਹੀਦਾ। ਜ ਦੋ ਇਹਨਾਂ ਦੇ ਇੰਨਾ ਕੁ ਜਲੀਲ ਕੀਤਾ, ਕੱਲ੍ਹ ਫੋਨ ਕਰਕੇ ਮੇਰੀ ਨਾਲ ਦੀ ਨੂੰ ਗਾਲਾਂ ਕੱਢੀਆਂ ਇਹਨਾਂ ਨੇ, ਮੈਨੂੰ ਧਮਕੀਆਂ ਦਿੱਤੀਆਂ। ਆਹ ਮੇਰੇ ਕੋਲ ਦਵਾਈ ਆ, ਮੈਂ ਖੋਲ੍ਹ ਕੇ ਹੱਥ 'ਚ ਫੜੀ ਹੋਈ ਆ, ਵੇਖੋ। ਮੈਂ ਹੁਣ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਲੱਗਾ। ਪੁਲਿਸ ਪ੍ਰਸ਼ਾਸਨ ਦੇ ਅਗਾੜੀ ਬੇਨਤੀ ਆ ਵੀ ਜਿੰਨਾ ਚਿਰ ਇਹਨਾਂ ਦੇ ਪਰਚਾ ਨਹੀਂ ਹੁੰਦਾ, ਉਹਨਾਂ ਚਿਰ ਮੈਂ ਮੈਨੂੰ ਇਨਸਾਫ ਨਹੀਂ ਮਿਲੂਗਾ। ਮੇਰੇ ਪਰਿਵਾਰ ਦੇ ਅਗਾੜੀ ਇਹ ਬੇਨਤੀ ਆ, ਇਹਨਾਂ ਬੰਦਿਆਂ ਦੇ ਪਰਚਾ ਕਰਾਉਣਾ, ਮੈਡੀਕਲ ਮੇਰਾ ਮੇਰਾ ਮੁਲਾਜ਼ਾ ਕਰਾ ਕੇ ਸੰਸਕਾਰ ਮੇਰਾ ਫਿਰ ਕੀਤਾ ਜਾਵੇ, ਜਿੰਨਾ ਚਿਰ ਇਹਨਾਂ ਦੇ ਪਰਚਾ ਨਹੀਂ ਹੁੰਦਾ। ਮੈਨੂੰ ਰਾਤ ਗਿਆਰਾਂ ਵਜੇ ਫੋਨ ਕੀਤਾ ਪਰਸੋਂ ਰਾਤ ਕਿ ਅਸੀਂ ਤੈਨੂੰ ਜਾਨੋਂ ਮਾਰ ਦੇਣਾ, ਤੇਰਾ ਮੁੰਡਾ ਮਾਰ ਦੇਣਾ ਵੱਡਾ, ਤੇਰਾ ਮੁੰਡਾ ਛੋਟਾ ਮਾਰ ਦੇਣਾ, ਜੇ ਤੂੰ ਫੌਜੀ ਦੇ ਪੈਸੇ ਨਾ ਦੇ ਦੇ। ਕਮੇਟੀਆਂ ਦਾ ਰੌਲਾ ਸੀ। ਬਾਰਾਂ ਜਾਣੇ ਮੇਰੀ ਮੌਤ ਦੇ ਜ਼ਿੰਮੇਵਾਰ, ਇਹਨਾਂ ਦੇ ਪਰਚਾ ਹੋਣਾ ਚਾਹੀਦਾ, ਬਣਦੀ ਕਾਰਵਾਈ ਹੋਣੀ ਚਾਹੀਦੀ। ਉਹਨਾਂ ਚਿਰ ਮੇਰਾ ਪਰਿਵਾਰ ਮੇਰਾ ਸੰਸਕਾਰ ਨਾ ਕਰੇ, ਜਿੰਨਾ ਚਿਰ ਇਹਨਾਂ ਬੰਦਿਆਂ ਦੇ ਪਰਚਾ ਨਾ ਹੋ ਜਾਵੇ, ਉਹਨਾਂ ਚਿਰ ਮੇਰਾ ਸੰਸਕਾਰ ਨਹੀਂ ਕੀਤਾ ਜਾਣਾ ਚਾਹੀਦਾ। ਮੈਂ ਆਪਣੀ ਵੀਡੀਓ ਬਣਾ ਕੇ, ਮੈਂ ਪੂਰੇ ਹੋਸ਼ੋ ਹਵਾਸ ਦੇ ਵਿੱਚ ਵੀਡੀਓ, ਇਹਨਾਂ ਨੇ ਮੈਨੂੰ ਇੰਨਾ ਕੁ ਜਲੀਲ ਕੀਤਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਨੂੰ ਇੰਨਾ ਜ਼ਿਆਦਾ ਇਹਨਾਂ ਬੰਦਿਆਂ ਨੇ ਜਲੀਲ ਕੀਤਾ। ਮੇਰੀ ਮੌਤ ਦੇ ਇਹ ਬੰਦੇ ਜ਼ਿੰਮੇਵਾਰ ਹੋਣਗੇ ਸਾਰੇ, ਜਿੰਨਾ ਬੰਦੇ ਦੇ ਮੈਂ ਨਾਂ ਲਏ, ਇਹ ਇਹ ਬੰਦੇ ਮੇਰੀ ਮੌਤ ਦੇ ਜ਼ਿੰਮੇਵਾਰ ਆ।
ਇਹ ਕੱਲ ਸਾਨੂੰ ਇਤਲਾਹ ਮਿਲੀ ਸੀਗੀ ਕਿ ਬਸੰਤ ਸਿੰਘ ਪੁੱਤਰ ਦਲਬੀਰ ਸਿੰਘ, ਜਿਹੜਾ ਕਿ ਆਪਣੇ ਇੱਥੇ ਸਹੁਰੇ ਪਿੰਡ ਮਾਨਾਵਾਲਾ ਵਿਖੇ ਰਹਿੰਦਾ ਸੀਗਾ, ਇਹਨੇ ਜ਼ਹਿਰੀਲੀ ਦਵਾਈ ਖਾ ਲਈ ਆ ਤੇ ਇਹ ਉੱਥੇ ਇਹਦੀ ਹਸਪਤਾਲ ਦੇ ਵਿੱਚ ਮੌਤ ਹੋ ਗਈ। ਜਿਸ 'ਤੇ ਜਿਹੜਾ ਸਾਡੇ ਤਫਤੀਸ਼ੀ ਅਫਸਰ ਨੇ ਜਿਹੜਾ ਵਾ ਉੱਥੇ ਜਾ ਕੇ ਜਿਹੜਾ ਉਹ ਉਹਦੀ ਘਰ ਦੀ ਸਤਵਿੰਦਰ ਕੌਰ ਦਾ ਬਿਆਨ ਜਿਹੜਾ ਕਲਮਬੰਦ ਕੀਤਾ ਤੇ ਉਹਨਾਂ ਨੇ ਨਾਲ ਇੱਕ ਆਪਣੀ ਵੀਡੀਓ ਜਿਹੜੀ ਅ, ਬਸੰਤ ਸਿੰਘ ਨੇ ਦਵਾਈ ਖਾਣ ਤੋਂ ਪਹਿਲਾਂ ਜਿਹੜੀ ਬਣਾਈ ਸੀਗੀ, ਉਹ ਪੇਸ਼ ਕੀਤੀ ਹੈ, ਜਿਹਦੇ ਆਧਾਰ ਤੇ ਅ, ਜਿਹੜਾ ਹੈਗਾ ਚੌਦਾਂ ਅ, ਵਿਅਕਤੀਆਂ ਦੇ ਖਿਲਾਫ ਜਿਹੜਾ ਵਾ ਉਹ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਕਿਹੜੇ ਕਿਹੜੇ ਵਿਅਕਤੀਆਂ ਦੇ ਮਾਮਲਾ ਦਰਜ ਹੈ ਤੇ ਅਕਸਰ ਵਿੱਚ ਸੁਸਾਈਡ ਕਰਨ ਦਾ ਕਾਰਨ ਕੀ ਨਿਕਲਿਆ ਜੀ?
ਸੁਸਾਈਡ ਦਾ ਕਾਰਨ ਜਿਹੜਾ ਉਹ ਬੋਲ ਵੀ ਰਿਹਾ ਵਾ ਤੇ ਇਹਨਾਂ ਨੇ ਆਪਣੇ ਬਿਆਨ ਵਿੱਚ ਲਿਖਾਇਆ ਆ ਕਿ ਜਿਹੜਾ ਅ, ਮਰਨ ਵਾਲਾ ਵਿਅਕਤੀ ਆ, ਇਹਨੇ ਅ, ਕਮੇਟੀਆਂ ਵਗੈਰਾ ਵੀ ਪਾਈਆਂ ਸੀਗੀਆਂ ਤੇ ਜਿਹਦੇ ਵਿੱਚ ਅ, ਹੈਗਾ ਆ ਸ਼ਮਸ਼ੇਰ ਸ਼ੇਰਾ, ਉਹਨਾਂ ਨੇ ਛੇ ਲੱਖ ਰੁਪਏ ਦੀ ਜਿਹੜੀਆਂ ਕਮੇਟੀਆਂ ਚੁੱਕ ਲਈਆਂ ਸੀ ਤੇ ਉਹ ਵਾਪਸ ਨਹੀਂ ਸੀ ਕਰਦੇ, ਜਿਹੜਾ ਇਹਨਾਂ ਨੇ ਆਪਣੇ ਬਿਆਨ 'ਚ ਇਹ ਇਲਜ਼ਾਮ ਲਾਇਆ। ਤੇ ਕੁਝ ਹੋਰ ਵੀ ਜਿਹੜਾ ਵਾ ਇਹਨਾਂ ਦੇ ਆੜ੍ਹਤੀਏ ਵਗੈਰਾ ਦੇ ਨਾਲ ਵੀ ਲੈਣ ਦੇਣ ਸੀਗਾ ਤੇ ਕਮੇਟੀਆਂ ਦੇ ਪੈਸੇ ਨਾ ਦੇਣ ਕਰਕੇ ਉਹਨਾਂ ਨੇ ਦੱਸਿਆ ਸੀਗਾ ਕਿ ਸਾਡਾ ਜਿਹੜਾ ਵਾ ਇਹ ਕੋਰਟ 'ਚ ਅਸੀਂ ਕੇਸ ਪਾਇਆ ਸੀਗਾ ਤੇ ਬਾਕੀ ਜਿਹੜੇ ਦੋਸ਼ੀ ਨੇ ਉਹ ਕੇਸ ਵਾਪਸ ਲੈਣ ਦਾ ਜਿਹੜਾ ਵਾ ਉਹ ਦਬਾਅ ਪਾਉਂਦੇ ਸੀ।
ਹੂੰ। ਤੇ ਸਰ, ਕੀ ਕਿਹੜੇ ਕਿਹੜੇ ਵਿਅਕਤੀ ਨੇ ਜਿਹੜੇ ਇਸ ਵਿੱਚ ਇਨਵੋਲਵ ਨੇ? ਇੱਕ ਦੋ ਦੇ ਨਾਂ ਦੱਸ ਦਿਓ ਜੀ।
ਇਹਦੇ ਵਿੱਚ ਅ, ਜਿਹੜਾ ਚੌਦਾਂ ਬੰਦਿਆਂ ਤੇ ਅ, ਮੁਕੱਦਮਾ ਦਰਜ ਹੋਇਆ ਵਾ, ਜਿਹਦੇ ਵਿੱਚ ਸ਼ਮਸ਼ੇਰ ਸਿੰਘ ਸ਼ੇਰਾ, ਸੰਦੀਪ ਸਿੰਘ, ਕੁਲਵਿੰਦਰ ਸਿੰਘ ਫੌਜੀ, ਗੁਰਬੀਰ ਸਿੰਘ, ਜਤਿੰਦਰ ਸਿੰਘ, ਅਨਮੋਲ ਸਿੰਘ, ਅਮਰਜੀਤ ਕੌਰ, ਬਖਸ਼ੀਸ਼ ਸਿੰਘ, ਪ੍ਰਵੀਨ, ਕੁਲਵਿੰਦਰ ਸਿੰਘ ਫੌਜੀ ਦਾ ਸਾਂਢੂ, ਲਵਪ੍ਰੀਤ, ਜਤਿੰਦਰ ਸਿੰਘ ਤੇ ਤਨਵੀਰ ਸਿੰਘ।
ਜੀ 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 ਤਾਂ ਸਰ, ਕੀ ਅ, ਲੱਗਦਾ ਕਿ ਇਸ ਵਿਅਕਤੀ ਦੇ ਉੱਤੇ ਕਰਜ਼ਾ ਸੀਗਾ ਜਿਸ ਦਾ ਕਰਕੇ ਇਹਨੇ ਸੁਸਾਈਡ ਕਰਨਾ ਪੈ ਗਿਆ ਜੀ? ਬੈਂਕ ਦਾ ਵੀ ਕੋਈ ਕਰਜ਼ਾ ਹੈਗਾ ਜੀ ਕਿਸੇ ਦਾ?
ਆ ਹਾਂਜੀ, ਇਹ ਸਾਨੂੰ ਅ, ਗੱਲ ਦਾ ਪਤਾ ਲੱਗਾ ਜਿਵੇਂ ਆੜ੍ਹਤੀਏ ਵਗੈਰਾ ਦੇ ਵੀ ਪੈਸੇ ਦੇਣੇ ਸੀਗੇ ਤੇ ਜਿੱਦਾਂ ਕਮੇਟੀਆਂ ਜਿਹੜੀਆਂ ਇਹਨਾਂ ਨੇ ਪਾਈਆਂ ਹੋਈਆਂ ਸੀਗੀਆਂ, ਉਹ ਵੀ ਲੋਕਾਂ ਦੇ ਜਿਹੜੇ ਪੈਸੇ ਵਾਪਸ ਕਰਨੇ ਸੀਗੇ।
ਹੂੰ ਸਰ, ਵੀਡੀਓ ਇੱਕੋ ਬਣਾਈ ਨੇ ਕਿ ਜ਼ਿਆਦਾ ਵੀਡੀਓ ਬਣਾਈਆਂ? ਪਤਾ ਲੱਗ ਰਿਹਾ ਵੀ ਵੀਡੀਓ ਜ਼ਿਆਦੀਆਂ ਬਣਾਈਆਂ ਹੋਈਆਂ ਨੇ।
ਅ, ਨਹੀਂ, ਫਿਲਹਾਲ ਜਿਹੜੀ ਆ ਸਾਨੂੰ ਉਹਨਾਂ ਨੇ ਇਹ ਇੱਕੋ ਹੀ ਸਾਨੂੰ ਜਿਹੜੀ ਆ ਪੇਸ਼ ਕੀਤੀ ਆ ਤੇ ਬਾਕੀ ਇਹ ਤੋਂ ਜਿਹੜਾ ਹੈਗਾ ਆ ਹੁਣ ਪਤਾ ਕਰ ਲਾਂਗੇ ਤਫਤੀਸ਼ ਦੌਰਾਨ।
ਜੀ। ਸਰ, ਕੋਈ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਹੈ ਜੀ?
ਅ, ਨਹੀਂ, ਫਿਲਹਾਲ ਜਿਹੜਾ ਵਾ ਸਾਡੇ ਵੱਲੋਂ ਰੇਡ ਕੀਤੇ ਜਾ ਰਹੇ ਆ ਤੇ ਹਾਲੇ ਤੱਕ ਜਿਹੜੀ ਆ ਗ੍ਰਿਫਤਾਰੀ ਨਹੀਂ ਹੋਈ, ਜਲਦੀ ਗ੍ਰਿਫਤਾਰ ਕਰਾਂਗੇ।